ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ।
ਆਪਾਂ ਕਿੰਨੇ ਅੰਗ ਤੇ ਪਹੁੰਚੇ ਸੀ?
57 ਮਹਾਰਾਜ।
ਅੱਛਾ, ਸ਼ੰਕਾ, ਮੁੱਖ ਧਰਮ ਕੌਣ ਹੈ, ਇੱਥੋਂ?
ਹਾਂਜੀ ਮਹਾਰਾਜ।
ਪੜ੍ਹੋ।
ਸ਼ੰਕਾ, ਮੁਖ ਧਰਮ ਕੌਣ ਹੈ?
ਸਮਾਧਾਨ ਮੂਲ ਦੋਹਰਾ। ਸਮ ਸੰਤੋਖ ਨ ਔਰ ਸੁਖ, ਤਪ ਨ ਖਿਮਾ ਸਮ ਜਾਣ, ਬ੍ਰਹਮ ਗਿਆਨ ਸਭ ਦਾਨ ਨਹਿ, ਧਰਮ ਨ ਦਇਆ ਸਮਾਨ। ਟੀਕਾ। ਯਥਾ ਲਾਭ ਸੰਤੁਸ਼ਟ ਰਹਿਣਾ, ਜੋ ਮਿਲੇ ਉਹਨੂੰ ਯਥਾ ਲਾਭ ਕਹਿੰਦੇ ਨੇ, ਜਿੰਨਾ ਲੱਭ ਗਿਆ।
ਸੱਤ ਹੈ ਜੀ।
ਜੇ ਇੱਕ ਰੋਟੀ ਮਿਲ ਗਈ, ਇੱਕ ਦੋ ਰੋਟੀਆਂ, ਦੋ, ਜਿੰਨੀ ਮਿਲੀ ਖਾ ਲਈਆਂ। ਯਥਾ ਲਾਭ ਸੰਤੁਸ਼ਟ ਰਹਿਣਾ, ਇਸ ਸੰਤੋਖ ਕੇ ਸਮਾਨ ਔਰ ਸੁਖ ਕੋਈ ਨਹੀਂ ਹੈ। ਮਹਾਰਾਜ ਵੀ ਲਿਖਦੇ ਨਾ, ਬਿਨਾਂ ਸੰਤੋਖ ਨਹੀਂ ਕੋ ਰਾਜੈ।
ਸੱਤ ਹੈ ਜੀ।
ਸੰਤੋਖ ਤੋਂ ਬਿਨਾਂ ਕੋਈ ਰੱਜਦਾ ਨਹੀਂ। ਕਹਿੰਦੇ ਸ਼ੰਕਾ, ਐਸਾ ਸੰਤੋਖ ਕਿਸਨੇ ਧਾਰਨ ਕਰਾ ਹੈ ਔਰ ਇਸਕੇ ਧਾਰਨੇ ਸੇ ਫਲ ਕੀ ਹੈ? ਸਮਾਧਾਨ। ਚੌਪਈ। ਰੰਤਿਦੇਵ ਬਲ ਭੂਪ ਸੁਜਾਨਾ, ਧਰਮ ਧਰਿਓ ਸਹਿ ਸੰਕਟ ਨਾਨਾ। ਧਰਮ ਨ ਦੂਸਰ ਸਤਿ ਸਮਾਨਾ, ਆਗਮ ਨਿਗਮ ਪੁਰਾਣ ਬਖਾਨਾ। ਮੈਂ ਸੋ ਧਰਮ ਸੁਲਭ ਕਰ ਪਾਵਾ, ਤਜੇ ਸੋ ਤਿਉ ਪੁਰ ਅਪਜਸ ਛਾਵਾ। ये अयोध्या कांड में कहा है। राजा रंतदेव बड़े धर्मात्मा थे, ब्राह्मणों की सेवा तथा यज्ञ दान आदि क्रिया करते थे। फिर संसार को असार समझ स्त्री पुत्र साथ लेकर वन में चले गए और संतोख वृत्ति से तप करने लगे। एक समय दुर्भिक्ष पड़ जाने से 48 दिन पीछे थोड़ा अन्न हाथ लगा। ईश्वर का भोग लगाकर उसके 3 हिस्से करे। उस समय एक भिक्खु ने आकर याचना करी तो अपना भाग दे दिता और उसने जब मांगा तब स्त्री पुत्र का भी भाग दे दिया और मन में विचार नहीं लाए। तब ऐसा संतोख देखकर भगवान ने प्रसन्न होकर उन्हें दर्शन दिया और परम धाम को पहुंचाया। ऐसे संतोख के समान और सुख कोई नहीं है। वचन को वचन सहारण रूपी क्षमा के समान और कोई तप नहीं है, ऐसे तुम जानो। चतुष्टय साधन संपन्न जिज्ञासु को हस्तामलवत ब्रह्म का जो साक्षात्कार कराए देना। ਚਤੁਸ਼ਟੇ ਸਾਧਨ ਹੁੰਦੇ ਆ ਬ੍ਰਹਮ ਗਿਆਨ ਤੋਂ ਪਹਿਲਾਂ ਸਾਡੇ ਕੋਲ ਹੋਣੇ ਚਾਹੀਦੇ ਨੇ, ਵਿਵੇਕ, ਬੈਰਾਗ, ਖਟ ਸੰਪਤੀ ਤੇ ਮੁਮੁਕਸ਼ਤਾ। ਠੀਕ ਹੈ।
ਖਟ ਸੰਪਤੀ।
ਹਾਂ, ਖਟ ਸੰਪਤੀ ਮੈਨੇ 6 ਚੀਜ਼ਾਂ ਹੁੰਦੀਆਂ ਨੇ, ਪਰ ਇੱਕ ਹੀ ਗਿਣੀ ਜਾਂਦੀਆਂ ਨੇ ਉਹ।
ਅੱਛਾ ਜੀ।
ਯਾਨੀ ਇੱਕ ਵਿਰਾਗ, ਇੱਕ ਵਿਵੇਕ ਦੋ, ਖਟ ਸੰਪਤੀ ਤਿੰਨ ਤੇ ਮੁਮੁਕਸ਼ਤਾ ਚਾਰ। ਇਹ ਹੁੰਦਾ ਚਤੁਸ਼ਟੇ ਸਾਧਨ।
ਮੁਕਸ਼ਤਾ?
ਮੁਮੁਕਸ਼ਤਾ, ਮੁਕਤੀ ਦੀ ਇੱਛਾ।
ਮੁਮੁਕਸ਼ਤਾ, ਅੱਛਾ ਜੀ।
ਹਾਂਜੀ, ਚਤੁਸ਼ਟੇ ਸਾਧਨ ਸੰਪੰਨ ਜਗਿਆਸੂ ਕੋ, ਯਾਨੀ ਜਿਹਦੇ ਕੋਲ ਚਾਰੇ ਸਾਧਨ ਹੋਣ, ਉਸ ਬੰਦੇ ਨੂੰ ਹਸਤਾਮਲ, ਹੱਥ 'ਤੇ ਰੱਖੇ ਔਲੇ ਦੀ ਤਰ੍ਹਾਂ, ਹੱਥ 'ਤੇ ਰੱਖੀ ਜਿਹੜੀ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਨਾ ਹੁੰਦੀ।
ਸੱਚ ਹੈ ਜੀ।
ਯਾਨੀ ਹੱਥ 'ਤੇ ਰੱਖਿਆ ਜਿਵੇਂ ਔਲਾ ਹੁੰਦਾ, ਇਵੇਂ ਬ੍ਰਹਮ ਕਾ ਜੋ ਸਾਖਸ਼ਾਤਕਾਰ ਕਰਵਾਏ ਦੇਣਾ। ਭਾਵ ਇਹ ਹੈ ਜੀਵ ਈਸ਼ਵਰ ਕੀ ਏਕਤਾ ਮਹਾਵਾਕੋਂ ਸੇ ਅਭੇਦਤਾ ਕਰਨੀ। ਜੈਸੇ ਤਤ ਤਤ ਤਵੰਗ ਅਸੀ, ਇਹ ਜੋ ਮਹਾਵਾਕ ਹੈ ਤਤਮਸੀ।
ਸੱਚ ਹੈ ਜੀ।
ਇਹ ਵੇਦ ਦਾ ਵਾਕ ਹੈ ਤਤ ਤਵੰਗ ਅਸੀ, ਇਹ ਜੋ ਮਹਾਵਾਕ ਹੈ ਤਤ ਈਸ਼ਵਰ ਤਵੰਗ ਤੂੰ, ਹੇ ਜੀਵ ਸੋ ਬ੍ਰਹਮ ਤੂੰ ਹੈ। ਤਤ ਮੈਨੇ ਉਹ, ਤਵੰਗ ਮੈਨੇ ਤੂੰ, ਅਸੀ ਮੈਨੇ ਹੈ, ਉਹ ਤੂੰ ਹੈ।
ਸੱਚ ਹੈ ਜੀ।
ਉਹ ਮੈਨੇ ਈਸ਼ਵਰ, ਤੂੰ ਮੈਨੇ ਜੀਵ, ਹੈ ਮੈਨੇ ਬ੍ਰਹਮ।
ਸੱਚ ਹੈ ਜੀ।
ये ज्ञान है, ऐसा ज्ञान करवाए देना, इसके समान और कोई दान नहीं। ब्रह्म ज्ञान सम दान न है ना।
ਸੱਚ ਹੈ ਜੀ।
और दया के समान कोई और धर्म कोई नहीं है। ਦਇਆ ਬਿਨ ਸਿੱਧ ਕਸਾਈ, ਸਿੱਧ ਵੀ ਹੋਵੇ ਦਇਆ ਨਾ ਹੋਵੇ ਤਬ ਉਹ ਕਸਾਈ ਹੈ। ਮੂਲ ਦੋਹਰਾ। चारों फल में एक भी उपजे हृदय न जास, ਅਜਾ ਗਲੇ ਕੁਚਨ ਜਿਉ ਜਨਮ ਵਿਅਰਥ ਹੈ ਤਾਸ। ਟੀਕਾ। जिस पुरुष के हृदय में धर्म, अर्थ, काम, मोक्ष ये चार वा संतोख एक, खिमा दो, ब्रह्म ज्ञान तीजा, दया चौथी, इन चारों ਵਿੱਚੋਂ यदि एक भी नहीं हुआ, पैदा हुआ, उस पुरुष का जन्म ऐसे व्यर्थ है जैसे बकरी के गल में अस्थन यानी ਮੇਮਣੀਆਂ ਨਿਸਫਲ ਹੈ। ਬੱਕਰੀ ਦੇ ਗਲ 'ਚ ਹੁੰਦੀਆਂ ਨੇ ਮੇਮਣੀਆਂ ਦੀਆਂ।
ਹਾਂਜੀ।
ਪਰ ਹੁੰਦੀਆਂ ਉੱਦਾਂ ਹੀ ਮਾਸ ਲਟਕਿਆ ਹੁੰਦਾ, ਕੋਈ ਕੰਮ ਨਹੀਂ ਹੁੰਦੀਆਂ, ਨਿਸਫਲ ਹੁੰਦੀਆਂ।
ਸੱਚ ਹੈ ਜੀ।
ਇੱਦਾਂ ਕਹਿੰਦੇ ਉਸ ਬੰਦੇ ਦਾ ਜਨਮ ਹੀ ਨਿਸਫਲ ਹੈ।
ਸੱਚ ਹੈ।
वो जैसे काम में नहीं इसमें प्रमाण। ਦੋਹਰਾ। ਰਾਮ ਜਪੰਤੀ ਕੰਨਿਆ ਭਲੀ, ਰਾਮ ਜਪੰਤੀ ਕਲਿਆ ਭਲੀ, ਸਾਕਤ ਭਲਾ ਨ ਪੂਤ। ਜਿਉ ਛੇਲੀ ਗਲ ਮਿਨਮਨੇ, ਨਾ ਤਿਸ ਦੂਧ ਨਾ ਮੂਤ।
ਹਾਂਜੀ, ਛੇਲੀ ਮੈਨੇ ਬੱਕਰੀ ਦੇ ਗਲ 'ਚ ਮੇਮਣੀਆਂ ਹੁੰਦੀਆਂ ਨਾ, ਨਾ ਦੁੱਧ ਦਿੰਦੀਆਂ ਨਾ ਪਿਸ਼ਾਬ ਦੇ ਕੰਮ ਆਉਂਦੀਆਂ ਨੇ।
ਹਾਂਜੀ। ਹਾਂਜੀ। ਸੱਤ ਹੈ ਜੀ।
ਭਾਵ ਜੋ ਮਨੁੱਖ ਜਨਮ ਪਾਏ ਕਰ फिर इन चारों फलों में से एक फल भी पैदा नहीं किया, अजा गोले के कुचन सम जन्म उसका व्यर्थ है।
ਹੂੰ।
ਮੂਲ।
ਹੂੰ।
ਦੋਹਰਾ। ਧਰਮ ਪਰਮ ਪਾਰਸ ਅਹੈ ਜੋ ਦਾਇਕ ਫਲ ਚਾਰ, ਤਾ ਤੇ ਜਿਉ ਕਿਉ ਧਰਮ ਕੋ ਧਰੇ ਜੋ ਬੁੱਧ ਉਦਾਰ। ਟੀਕਾ। ਹੇ ਪੁਰਸ਼, ਧਰਮ ਪਰਮ ਪਾਰਸ ਰੂਪ ਹੈ।
ਹੂੰ।
ਫਿਰ ਕੈਸਾ ਹੈ ਧਰਮ? ਅਰਥ, ਕਾਮ, ਮੋਖ ਵਾ ਸੰਤੋਖ, ਖਿਮਾ, ਬ੍ਰਹਮ ਗਿਆਨ, ਦਇਆ, ਇਹ ਚਾਰੋਂ ਫਲ ਕੋਈ ਦੇਣੇ ਵਾਲਾ ਹੈ। ਦਾਇਕ ਫਲ ਚਾਰ। ਤਾਂ ਦੋ ਤਰ੍ਹਾਂ ਦੇ ਫਲ ਚਾਰ ਦੱਸੇ ਨਾ ਇਹਨਾਂ ਨੇ, ਧਰਮ, ਅਰਥ, ਕਾਮ, ਮੋਕਸ਼। ਇਹਦੇ ਚਾਰ ਪਦਾਰਥ ਹੈ ਹੀ ਨੇ ਨਾ।
ਹਾਂਜੀ। ਹਾਂਜੀ।
ਫਿਰ ਜਿਹੜਾ ਪਹਿਲੇ ਦੋਹਰੇ 'ਚ ਲਿਖੇ ਸੀ ਸੰਤੋਖ, ਖਿਮਾ, ਬ੍ਰਹਮ ਗਿਆਨ ਤੇ ਦਇਆ, ਉਹ ਵੀ ਚਾਰ ਫਲ ਨੇ।
ਇਹ ਵੀ ਚਾਰ ਵਾਰ, ਠੀਕ ਹੈ ਜੀ।
ਤਾਂ ਤੇ ਜਿਉਂ ਕਿਉਂ ਧਰਮ ਕੋ, ਇਸ ਕਰਕੇ ਜਿਵੇਂ ਕਿਵੇਂ ਹੋਵੇ ਧਰਮ ਧਾਰਨ ਕਰਨਾ ਚਾਹੀਦਾ। ਕਿਉਂ ਚਾਰ ਮਹਾਵਾਕ ਸਭ ਸਾਧਨੋਂ ਕਾ ਫਲ महावाक ये धर्मी पुरुष को प्राप्त होते हैं। ਚਾਰ ਹੀ ਮਹਾਵਾਕ ਨੇ, ਇੱਕ ਤਤਮਸੀ, ਇੱਕ ਅਹੰ ਬ੍ਰਹਮਸਮੀ ਹੈ, ਇੱਕ ਅਯਮ ਪ੍ਰਾਗਿਅਮ ਬ੍ਰਹਮ ਤੇ ਇੱਕ ਹੋਰ ਹੈ। ਚਾਰ ਨੇ, ਹਨਾ।
ਹਾਂਜੀ।
ਕਹਿੰਦੇ ਧਰਮੀ ਪੁਰਸ਼ਾਂ ਨੂੰ ਚਾਰੇ ਮਹਾਵਾਕਾਂ ਪ੍ਰਾਪਤੀ ਹੁੰਦੀ ਹੈ।
ਸੱਤ ਜੀ।
ਮਾਨੁਖਾ ਜਨਮ ਕਾ ਧਰਮ ਹੈ ਸਾਧਨ ਕਰੇ, साधनों का फल महावाक है।
ਹੂੰ।
महावाकों का फल मोख है, मुक्ति, ਭਾਵ ਸੋ ਮੁਕਤ होता है। ਜਾਂ ਤੇ ਜੇਨ ਕੇਨ ਪ੍ਰਕਾਰ ਸੇ, ਜੇਨ ਕੇਨ ਜਿਵੇਂ ਕਿਵੇਂ, ਜਾਂ ਤਾਂ ਤੇ ਜੇਨ ਕੇਨ ਪ੍ਰਕਾਰ ਸੇ ਉਦਾਰ ਜੋ ਪੁਰਸ਼ ਬੁੱਧੀਮਾਨ ਹੈ ਸੋ ਧਰਮ ਕੋ ਧਾਰਨ ਕਰਤੇ हैं ਵਾ ਧਾਰਨ ਕਰੇ।
ਸੱਤ।
ਦੋਹਰਾ।
ਸੱਤ।
ਧਰਮ ਧਾਰ ਚਿਤ ਆਪਣੇ ਤਜੋ ਕਰਮ ਤੁਮ ਮੰਦ, ਧਰਮ ਹੀ ਪਾਲੇ ਤੁਮ ਕੋ ਨਹੀਂ ਪੜੇ ਜਮ ਫੰਦ। ਸ਼ੰਕਾ।
ਹੂੰ।
ਧਰਮਾਤਮਾ ਪੁਰਸ਼ ਕਿਨ ਕੇ ਸਮ ਸੋਭਾ ਪਾਵੇ ਹੈ? ਸਮਾਧਾਨ। ਜਿਨ ਕੇ ਸਮ ਸੋਭਾ ਪਾਵੇ ਹੈ ਸੋ ਆਗੇ ਕਹੇ ਹੈ। ਕਵਿਤ 31 ਵਰਨ ਕਾ ਹੋਵੇ ਹੈ। ਕਵਿਤ ਦੇ ਦੱਸਿਆ ਵੀ 31 ਅੱਖਰ ਹੁੰਦੇ ਨੇ।
ਸੱਤ ਜੀ।
ਮੂਲ। ਕਵਿਤ। ਨਾਗ ਸੋਭੈ ਮਦ ਕਰ, ਨੀਰ ਸੋਭੈ ਇੰਦੀਵਾਰ, ਰੈਣ ਸੋਭੈ ਹਿਮ ਕਰ, ਨਾਰ ਸੀਲ ਰਥ ਤੇ।
ਸੋਭਤ ਤੁਰੰਗ ਜਬ ਧਾਮ ਸੋਭੈ ਉਤਸਬ, ਸੋਭੈ ਵਿਆਕਰਣ ਰਵ ਨਦੀ ਹੰਸ ਗਤ ਤੇ। ਸਭਾ ਸੋਭੈ ਵਿਦਿਆਵਾਨ, ਕੁਲ ਸੋਭੈ ਸੁਭ ਸੰਤਾਨ, ਪਾਨ ਸੋਭੈ ਕਰੈ ਦਾਨ ਖਿਤ ਖਿਤ ਪਤ ਤੇ। ਮੂੜ ਸੋਭੈ ਕਰੈ ਮੋਨ, ਸਿਖੀ ਸੋਭੈ ਪਰੈ ਹੋਮ, ਸੋਭੈ ਅਤਿਸੈ ਤ੍ਰਿਭੁਵਨ ਧਰਮੀ ਸੁਮਤ ਤੇ। ਟੀਕਾ। ਹਸਤੀ ਕੇ ਗੰਢ ਸਥਲ ਮੇਂ ਮਦ ਚੋਤਾ ਹੈ। ਗੰਢ ਸਥਲ ਜਿੱਥੇ ਗੱਲਾਂ ਨਹੀਂ ਹੁੰਦੀਆਂ ਉਹਦੀਆਂ ਹਾਥੀ ਦੀਆਂ,
ਹਾਂਜੀ।
ਉੱਥੋਂ ਕਹਿੰਦੇ ਨੇ ਵੀ ਕਈ ਵਾਰੀ ਅੰਦਰ ਲੱਗਦਾ ਪਸੀਨਾ ਜਿਹਾ ਆਇਆ, ਪਰ ਉਹ ਸ਼ਰਾਬ ਹੁੰਦੀ ਉਹਦੇ ਅੰਦਰ ਚੋਂਦੀ ਹੈ।
ਸੱਤ ਜੀ।
और मस्ती से चलता है, जैसे वो शोभा पाता है, ऐसे ही जीव धर्म के धारने से शोभा पावे। ये सब साथ लगाई जाना, ਯਾਨੀ ਧਰਮ ਸਾਰ ਸੋਭਾ, ਜੀਵ ਧਰਮ ਨਾਲ ਸੋਭਾ ਪਾਉਂਦਾ, ਇਹ ਸਾਰਿਆਂ ਨਾਲ ਲੱਗੀ ਜਾਣੀ।
ਸੱਤ ਜੀ।
ये सब साथ लगाई जाना। जैसे जल इंदीवर नाम कमलों से शोभा पावे है। ਇੰਦੀਵਰ ਕਮਲ ਨੂੰ ਕਹਿੰਦੇ ਨੇ ਜਿਹੜਾ ਲੋਟਸ ਹੁੰਦਾ।
ਸੱਤ ਜੀ।
जैसे रात चंद्रमा से शोभा पावे है। ਰਾਤ ਚੰਦਰਮਾ ਨਾਲ ਸੋਭਦੀ ਹੈ।
ਸੱਤ ਜੀ।
जैसे स्त्री सुंदर शील स्वभाव में प्रीतवान होने करके शोभा पावे है।
ਹਾਂਜੀ।
वह पतिव्रता धर्म में प्रीति करने वाली नारी शोभा पावे है। जैसे अनसुआ ते जानकी और पार्वती हुई है। ਇਹ ਤਿੰਨ ਚਾਰ ਹੋਈਆਂ ਨੇ ਜਿਨ੍ਹਾਂ ਨੂੰ ਮਤਲਬ ਪਤੀਵਰਤਾ ਦਾ ਕਿਹਾ ਜਾਂਦਾ। ਅਰ ਤੁਰੰਗ ਨਾਮ ਘੋੜਾ ਜਬ ਨਾਮ ਸੁੰਦਰ ਚਾਲ ਚਲਨੇ ਸੇ ਸ਼ੋਭਾ ਪਾਵੇ ਹੈ।
ਸੱਤ ਜੀ।
ਘੋੜਾ ਆਪਣੀ ਚਾਲ ਨਾਲ ਹੀ ਸੋਹਣਾ ਲੱਗਦਾ ਨਾ।
ਹਾਂਜੀ।
और जैसे धाम नाम घर में ब्याह का उत्सव हो, वा पुत्र का जन्म हुआ हो, वा संत ब्राह्मण के लिए भोजन हो, वा और ਹੋਮ ਜਗ ਹੋ, ਸ਼ੋਭਾ ਪਾਵੇ ਹੈ। ਘਰ ਤਾਂ ਕੋਈ ਪ੍ਰੋਗਰਾਮ ਹੁੰਦਾ ਹੋਵੇ, ਅਖੰਡ ਪਾਠ ਕਰਾਉਂਦੇ ਹਾਂ ਆਪਾਂ ਜਿਵੇਂ, ਤਾਂ ਸੰਗਤਾਂ ਆਉਂਦੀਆਂ ਨੇ, ਕੀਰਤਨ ਹੁੰਦਾ, ਤਾਂ ਸੋਹਣਾ ਲੱਗਦਾ ਭਰਿਆ ਭਰਿਆ ਘਰ।
ਹਾਂਜੀ।
जैसे व्याकरण पढ़ने से रव नाम बाणी शोभा पावे है। व्याकरण बगैर व्याकरण से बाणी स्पष्ट नहीं होती। ਜਿਵੇਂ ਮਤਲਬ ਗ੍ਰਾਮਰ ਤੋਂ ਬਿਨਾਂ ਆਪਾਂ ਬੋਲੀ ਬੋਲੀਏ ਨਾ, ਪੁਲਿੰਗ ਨੂੰ ਇਸਤਰੀ ਲਿੰਗ ਬੋਲ ਦਈਏ। ਜਿਵੇਂ ਉਹ ਕਈ ਯੂਪੀ ਵਾਲੇ ਕਹਿੰਦੇ ਮੈਂ ਕਛਹਿਰਾ ਪਾਈ, ਮੇਰੀ ਕਛਹਿਰਾ ਉੱਥੇ ਪਈ ਹੈ ਨਾ।
ਹਾਂਜੀ। ਹਾਂ।
ਉਹ ਹੁਣ ਕਿਰਪਾਨ ਨੂੰ ਮੈਂ ਕਿਰਪਾਨ ਪਾਇਆ, ਉੱਥੇ ਪਾਈ ਕਹਿਣਾ ਚਾਹੀਦਾ, ਉਹ ਪਾਇਆ ਬੋਲ ਦਿੰਦੇ ਆ।
ਹਾਂ।
ਵਿਆਕਰਨ ਤੋਂ ਬਿਨਾਂ ਕਿਸੇ ਵੀ ਬੋਲੀ ਦਾ ਆਪਾਂ ਸਿੱਖਦੇ ਹਾਂ, ਦੂਜੀ ਦਾ ਤੇ ਫਰਕ ਪੈਂਦਾ ਨਾ।
ਹਾਂਜੀ ਮਹਾਰਾਜ, ਰਵ ਨਾਮ ਦਾ ਕੀ ਅਰਥ ਹੈ?
ਬਾਣੀ।
ਅੱਛਾ, ਰਵ ਨਾਮ ਬਾਣੀ ਹੈ। ਅੱਛਾ ਜੀ।
ਵਿਆਕਰਨ ਮਾਇਨੇ ਗ੍ਰਾਮਰ।
ਸੱਤ ਹੈ ਜੀ।
ਤੇ ਜੈਸੇ ਹੰਸ ਪੰਛੀ ਵਤ ਨਦੀ ਧੀਰੇ ਧੀਰੇ ਚੱਲੇ ਸੋ ਸੋਭਾ ਪਾਵੇ ਹੈ। ਨਦੀ ਜਿਹੜੀ ਹੈ ਨਾ, ਹੰਸਾਂ ਦੀ ਤਰ੍ਹਾਂ ਰੁਮਕ ਰੁਮਕ ਕੇ ਚੱਲਦੀ ਹੋਵੇ ਤੇ ਸੋਭਾ ਪਾਉਂਦੀ ਹੈ। ਦੂਸਰਾ ਅਰਥ ਹੈ ਵਾਹ, ਜਿਸ ਨਦੀ ਪਰ ਹੰਸ ਫਿਰਤੇ ਹੋਂ ਜੈਸੇ ਉਹ ਸੋਭਾ ਪਾਵੇ ਹੈ। ਠੀਕ ਹੈ, ਆ ਰਹੀ ਸਮਝ? ਹਾਂਜੀ, ਹੈਲੋ।
ਹਾਂਜੀ।
ਆਵਾਜ਼ ਨਹੀਂ ਆ ਰਹੀ? ਹੈਲੋ, ਵਾਹਿਗੁਰੂ, ਆਵਾਜ਼ ਨਹੀਂ ਆ ਰਹੀ। ਹੈਲੋ, ਵਾਹਿਗੁਰੂ।
ਆ ਰਹੀ ਆਵਾਜ਼ ਮਹਾਰਾਜ?
ਹੁਣ ਆਈ ਪਾਤਸ਼ਾਹ।
ਆਪ ਜੀ ਦੀ ਨਹੀਂ ਆ ਰਹੀ ਹੁਣ।
ਆ ਨਹੀਂ ਰਹੀ?
ਹੈਲੋ।
ਹਾਂਜੀ ਬਾਬਾ ਜੀ।
ਅਨਮਿਊਟ ਕਰਨਾ ਮਹਾਰਾਜ ਜਰਾ।
ਇੱਕ ਮਿੰਟ। ਹਾਂਜੀ, ਹੁਣ ਹੋਇਆ?
ਹਾਂਜੀ ਹਾਂਜੀ, ਠੀਕ ਹੋ ਗਿਆ ਹੁਣ।
ਚਲੋ।
ਹਾਂਜੀ, ਅਸੀਂ ਹੈਗੇ ਆ, ਤੁਸੀਂ ਕਰ ਰਹੇ ਸੀਗੇ, ਮੈਨੂੰ ਪੁੱਛ ਰਹੇ ਸੀਗੇ ਵਾਹ।
ਜਿਸ ਨਦੀ ਪਰ ਹੰਸ ਫਿਰਤੇ ਹੋਂ ਜੈਸੇ ਉਹ ਸੋਭਾ ਪਾਵੇ।
ਹਾਂਜੀ।
ਦੋ ਅਰਥ ਕਰਤੇ ਨਾ ਮੈਂ, ਨਦੀ ਸੋਭਾ ਹੰਸ ਬਾਤ।
ਹਾਂਜੀ।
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 ਜੈਸੇ ਸਭਾ ਵਿਦਵਾਨ ਪੁਰਸ਼ ਕਰ ਸੋਭਾ ਪਾਵੇ ਹੈ। ਬਿਨਾਂ ਵਿਦਵਾਨ ਸੇ ਸਭਾ ਸੋਭਾ ਨਹੀਂ ਪਾਵੇ।
ਸੱਤ ਹੈ ਜੀ।
ਮੂਰਖਾਂ ਦੀ ਸਭਾ ਲੱਗੀ, ਰੌਲਾ ਹੀ ਪਾਉਣਗੇ।
ਹਾਂਜੀ।
ਭਗਵਾਨ ਕਾ ਸ੍ਰੇਸ਼ਟ ਭਗਤ ਪੈਦਾ ਹੋਵੇ, ਵਾ ਸੂਰਮਾ ਪੁੱਤਰ ਹੋਵੇ, ਵਾ ਦਾਤਾ ਪੁੱਤਰ ਪੈਦਾ ਹੋਵੇ, ਜੈਸਾ ਇਹਨਾਂ ਕਰ ਕੁਲ ਸੋਭਾ ਪਾਵੇ।
ਹੂੰ।
ਕੁਲ ਤਾਂ ਸੋਭਦੀ ਜਾਂ ਭਗਤ ਹੋਵੇ ਜਾਂ ਸੂਰਮਾ ਹੋਵੇ ਜਾਂ ਦਾਨੀ ਹੋਵੇ।
ਸੱਤ ਹੈ ਜੀ।
जैसे हाथ दान देने से शोभा पावे। शास्त्र में लिखा है, इस पुरुष का हाथ के ऊपर हाथ रहे तो इसका जीना सफल है। जे कभी हाथ के तले हाथ हुआ तो जीता हुआ भी मरा हुआ है। भाव दान देने से हाथ जैसे शोभा पावे है, ऐसे कंकन पाने से शोभा नहीं पाते, ਕੜੇ ਪਾਣ ਨਾਲ।
ਸੱਤ ਹੈ ਜੀ। ਸੱਤ ਹੈ ਜੀ।
जब दान देने की शक्ति ना रहे और लेने की इच्छा फुरे तब मर जाना अच्छा है, फिर मौत तो ना डरे।
ਹੂੰ।
दोहरा, तुलसी कर पर ਕਰ ਕਰੀ, ਕਰ ਤਲ ਕਰ ਨਾ ਕਰੀ, ਜਾਂ ਦਿਨ ਕਰ ਤਲ ਕਰ ਕਰੇ, ਫਿਰ ਮੋਤੇ ਨਾਹਿ ਡਰੀ। ਜੈਸੇ ਖਿਤ ਨਾਮ ਪ੍ਰਿਥਵੀ, ਖਿਤਪਤ ਨਾਮ ਰਾਜੇ ਕਾ ਕਰ ਸੋਭਾ ਪਾਵੇ ਹੈ। ਖਿਤਪਤੀ ਹੁੰਦਾ ਰਾਜਾ ਵਾ ਖਿਤ ਨਾਮ ਧਰਤੀ, ਖਿਤਪਤੀ ਨਾਮ ਇੰਦਰ ਕਰਕੇ ਸੋਭਾ ਪਾਵੇ। ਭਾਵ ਜਬ ਇੰਦਰ ਸਮੇਂ ਅਨੁਸਾਰ ਬਰਖਾ ਕਰੇ, ਤਬ ਘਾਸ ਅੰਨ ਆਦਿ ਕਰ ਧਰਤੀ ਸੋਭਾ ਜੈਸੇ ਪਾਵੇ ਹੈ। ਕਿੰਬਾ ਖਿਤਪਤੀ ਅਨਾਜ ਕਰ ਪ੍ਰਿਥਵੀ ਸੋਭਾ ਪਾਵੇ ਹੈ। ਇੱਕ ਸਾਲ ਅੰਨ ਨਾ ਪੈਦਾ ਹੋਵੇ, ਫਿਰ ਦੁਰਭਖ ਪੜ ਜਾਤ ਹੈ। ਅਨੇਕਾਂ ਹੀ ਜੀਵ ਪਸ਼ੂ ਮਿਰਤ ਹੋ ਜਾਤੇ ਹੈਂ। ਗਰਾਮਾਂ ਦੇ ਗਾਮ ਉੱਜੜ ਜਾਂਦੇ ਹੈ, ਕੁਛ ਨਹੀਂ ਬਚੇ ਹੈ। ਨਾਭਾ ਜੀ 5 ਵਰ੍ਹੇ ਦੇ ਥੇ, ਇਸ ਅਨਾਜ ਦੇ ਦੁੱਖ ਕਰਕੇ ਮਾਤਾ ਬਾਹਰ ਸੁੱਟ ਗਈ ਥੀ, ਮੇਰੇ ਦੇਖਦਿਆਂ ਨਾ ਮਰੇ। ਤੇ ਨਾਭਾ ਜੀ ਨੂੰ ਫਿਰ ਉਹਨੇ ਪਾਲਿਆ ਸੀ ਨਾ, ਕਬੀਰ ਦਾ ਮਤਲਬ ਕੋਈ ਭਰਾ ਹੀ ਲੱਗਦਾ ਸੀ, ਕੋਈ ਚੇਲਾ ਜਾਂ ਪੋਤਾ ਚੇਲਾ ਸੀ ਕੋਈ, ਏਦਾਂ ਭਰਾ ਸੀ ਕੋਈ।
ਅੱਛਾ ਜੀ।
ਗੁਰੂ ਭਾਈ ਸੀ ਏਦਾਂ। ਕਹਿੰਦੇ ਨਾਭਾ ਜੀ ਜਿਹੜੇ ਸੀ ਕਬੀਰ ਦੇ, ਉਹ ਸੀਗੇ ਭਤੀਜੇ ਚੇਲੇ ਸੀਗੇ ਮੇਰੇ।
ਅੱਛਾ ਜੀ।
ਤੇ ਉਹਨਾਂ ਨੇ ਫਿਰ ਭਗਤ ਮਾਲ ਗ੍ਰੰਥ ਲਿਖਿਆ ਛਪੇ ਛੰਦ ਵਿੱਚ।
ਅੱਛਾ, ਭਗਤ ਮਾਲ।
ਹਾਂ, ਬੜੇ ਬਲਾਈਂਡ ਸੀਗੇ, ਸੂਰਮੇ ਸੀ ਨੇਤਰਾਂ ਤੋਂ।
ਅੱਛਾ ਜੀ।
ਹਾਂ, 5 ਸਾਲ ਦੇ ਬਹੁਤ ਗਰੀਬੀ 'ਚ ਮਾਂ ਛੱਡ ਗਈ ਸੀ। जैसे मूर्ख पुरुष जब तक चुप करके बैठा रहे तब तक शोभा पावे है, जब बोले तब भी धक्के खाएगा। सिखी नाम अग्नि में जो होम सदा होता रहे, वो अग्नि जैसे शोभा पावे। ਸਿੱਖੀ ਪਰੈ ਹੋਣ ਲਿਖਿਆ ਨਾ, जैसे यह पिछले सब समय अनुसार शोभा ਪਾਵੇ।
ਹਾਂਜੀ।
ਸਿੱਖੀ ਨਾਮ ਮੋਰ ਦਾ ਵੀ ਹੈ, ਮੋਰ ਦੇ ਖੰਭ ਹੋਣ ਤੇ ਉਹ ਸ਼ੋਭਾ ਪਾਉਂਦਾ।
ਹਾਂਜੀ।
जैसे पिछले सब समय अनुसार शोभा पावे हैं, तैसे श्रेष्ठ बुद्धि वाला धर्मात्मा पुरुष त्रिलोकी में जहाँ हो तहाँ ही शोभा पावे है। जैसे राजा हरिचंद, राजा दशरथ, राजा भगीरथ जी धर्मात्मा हुए हैं। सब लोकों में देखो इनका जस हो रहा है। और परमात्मा की सभा में, परमात्मा की सभा में,
ਹੈਲੋ।
हाँ जी।
ਹਾਂਜੀ, ਠੀਕ ਹੈ ਮਹਾਰਾਜ, ਹਾਂ, ਆ ਗਿਆ, ਆ ਗਿਆ।
हाँ, और परमात्मा की सभा में धर्मात्मा का आदर होवे है, अन्य का नहीं।
ਹਾਂਜੀ।
शंका पढ़ो।
ऐसा धर्म किस किस को करना चाहिए?
समाधान। मूल दोहरा। सुखी दुखी नर जगत में धर्म करे सब कोय, सुखी करे तब सुख बढ़ै, दुखी करे दुख होए।
ਟੀਕਾ। सुखी पुरुष हो वा दुखी पुरुष हो, धर्म हर एक पुरुष को संसार में करने जोग है। जेकर सुखी पुरुष धर्म करेगा तो उसका ਅੱਗੋਂ ਨਾਲੋਂ ਸੁੱਖ अधिक ਵਧੇਗਾ। जेकर संसार में दुखी पुरुष धर्म करेगा तो उसका सब दुख नष्ट हो जाएगा। दोनों को धर्म करना कर्तव्य है। ਤਾਂ ਤੇ ਪੁਰਸ਼ੋ ਡਰੋ ਮਤ, ਨਿਡਰ ਹੋ ਕੇ ਧਰਮ ਕਰੀ ਜਾਓ। इस लोक में सुख, परलोक में मुक्त पाओगे। इस लोक में सुख, परलोक में मुक्त पाओगे। अब यहाँ प्रथम अध्याय समाप्त हो गया है। शंका, इस अध्याय के छंद कितने हैं? समाधान। मूल। दोहरा। ਸੱਤ ਦੋਹੇ, ਦੋ ਚੌਪਈ, ਉੱਤਮ ਏਕ ਕਬਿਤ, ਦਸੇ ਛੰਦ ਆਨੰਦ ਮੈਂ ਬਸੇ ਜਿਸੇ ਨਿਤ ਚਿੱਤ। ਟੀਕਾ। पंडित हरदयाल जी अब ਛੰਦਾਂ की गिनती बतावे हैं। फिर प्रथम अध्याय के 10 छंद हैं, ਸੱਤ दोहरे हैं, दो चौपई, एक उत्तम कबित है। ये प्रथम अध्याय के जो 10 छंद हैं, जिस पुरुष के चित्त में निता प्रति निवास करे, उसको आनंद रूपता को देने वाले हैं। ਭਾਵ ਜੋ ਇਹਨਾਂ ਛੰਦਾਂ को भाव को धारण कर लेगा, तिस को आनंद प्राप्त होगा। ਸ਼ੰਕਾ, ਤੁਸੀਂ ਗਿਣ ਕਰ देखो, किस हिसाब से कहते हो कि 10 छंद हैं? छंद 19 हैं। पहले अध्याय में झूठ कैसे चल सकता है? कुछ होश करना चाहिए। विद्यार्थी तो सच मान लेगा, परंतु ਸਿਆਣਾ तो ਹਾਸੀ ਕਰੇਗਾ। ਹੁਣ ਉਹਦਾ ਸਮਾਧਾਨ ਕਰਦੇ ਆ। पहले ਅੱਠ ਛੰਦ ਹਰਦਿਆਲ ਜੀ ਨੇ ਰਚੇ हैं। ਸ੍ਰੀਪਤ ਪ੍ਰਥਮ ਨਮਾਮਿ ਤੋਂ ਲੈ ਕੇ ਅਬ ਪ੍ਰਿਥਮੇ 10 ਛੰਦ ਕਰ, यहाँ तक भाषा करने वाले का मंगल है। ਖਿਮਾ, ਅਹਿੰਸਾ, ਦਇਆ, ਮਿਰਤ, ਇੱਥੋਂ ਸੀ ਲੈ ਕੇ ਸੁਖੀ ਦੁਖੀ ਨਰ ਜਗਤ ਮੈਂ, ਇਹਾਂ 10 ਮੁੱਕ ਗਏ ਆ। ਸੱਤ ਦੋਹੇ, ਇਹ ਗਿਣਤੀ ਵਾਲਾ ਦੋਹਰਾ ਵੀ ਹਰਦਿਆਲ ਕਿਰਤ ਹੈ। ਇਹ 'ਚ ਗਿਣਤੀ ਦੱਸੀ ਹੈ। ਇਸ ਸਮੇਤ 20 ਛੰਦ ਹੈ। ਭਾਵ ਪ੍ਰਥਮ ਅਧਿਆਇ ਕੇ 10 ਛੰਦ ਸਿੱਧ हुए, 19 नहीं है। ਇਤਿ ਸ੍ਰੀ ਸਾਰਕੁਤਾਵਲੀ ਤਾਸ ਪ੍ਰਥਮ ਅਧਿਆਏ ਧਰਮ ਨਿਰੂਪਿਓ ਤਾਸ ਮੈਂ ਕਵਿ ਹਰਦਿਆਲ ਸੁਭਾਇ। ਟੀਕਾ। ਸ੍ਰੀ ਨਾਮ ਸ਼ੋਭਾਇਮਾਨ श्रेष्ठ उक्तियों जुक्तियों की जो होवे आवली नाम पंक्ति, सो कहिए सार उक्तावली। इसके प्रथम अध्याय में कवि हरदयाल ने श्रेष्ठ भावना से धर्म निरूपण करा है। ਇਤੀ ਨਾਮ ਸੋ ਸਮਾਪਤ ਅਬ ਹੋ ਗਿਆ ਹੈ। ਇੱਥੇ ਜਿੱਥੇ ਇਤੀ ਆ ਜਾਂਦਾ ਨਾ, ਸਮਾਪਤ ਹੋ ਗਿਆ ਇੱਥੇ ਬਸ।
ਸਹਾਇਤਾ ਜੀ ਕੀਤੀ।
ਦੋਹਰਾ। ਧਰਮ ਨਿਰੂਪਿਓ ਇਸ ਮੈਂ ਸੁਨੋ ਸੰਤ ਦੇ ਕਾਨ, ਉਭੈ ਲੋਕ ਸੁਖ ਦੇਗਾ ਜਵਾਲਾ ਦਾਸ ਬਖਾਨ। ਇਤਿ ਸ੍ਰੀ ਸਾਰਕੁਤਾਵਲੀ ਤਤਬੋਚਨੀ ਟੀਕਾ। ਕਿਰਤ ਪਰਮਹੰਸ ਸੰਤ ਜਵਾਲਾ ਦਾਸ ਉਦਾਸੀਨ ਧਰਮ ਸਰੂਪ ਵਰਣਨ ਪ੍ਰਥਮ ਧਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਅਧਿਆਇ ਸਮਾਪਤ ਹੋਇਆ ਜੀ ਅੱਜ।
ਹਾਂਜੀ ਮਹਾਰਾਜ ਜੀ।
ਚੜ੍ਹਦੀ ਕਲਾ ਹੋ ਗਈ ਜੀ।